ਭਾਰਤੀ ਜਨਤਾ ਪਾਰਟੀ
ਜਿੰਦਾਬਾਦ।
ਅੱਜ ਅਸੀਂ ਨੰਗਲ ਦੀ ਮੇਨ ਮਾਰਕੀਟ ਦੇ ਵਿੱਚ ਆਏ ਆ ਡਾਕਟਰ ਸੁਭਾਸ਼ ਸ਼ਰਮਾ ਜੀ ਦਾ ਵਾਸਤੇ ਵੋਟਾਂ ਮੰਗਣ ਵਾਸਤੇ, ਸ਼੍ਰੀ ਨਰਿੰਦਰ ਭਾਈ ਮੋਦੀ ਵਾਸਤੇ ਵੋਟਾਂ ਮੰਗਣ ਵਾਸਤੇ।
ਭਾਰਤੀ ਜਨਤਾ ਪਾਰਟੀ
ਔਰ ਲੋਕਾਂ ਦਾ ਪਿਆਰ, ਲੋਕਾਂ ਦਾ ਉਤਸ਼ਾਹ ਇਹ ਪਹਿਲਾਂ ਹੀ ਸਾਬਿਤ ਕਰ ਰਿਹਾ ਹੈ ਕਿ ਪੰਜਾਬ ਦੇ ਵਿੱਚ ਵੀ ਐਸੀ ਹਨੇਰੀ ਚੱਲ ਰਹੀ ਹੈ ਜਿੱਦਾਂ ਪੂਰੇ ਦੇਸ਼ ਦੇ ਵਿੱਚ ਚੱਲ ਰਹੀ ਹੈ। ਔਰ ਭਾਰਤੀ ਜਨਤਾ ਪਾਰਟੀ ਬਿਨਾਂ ਕਿਸੇ ਸ਼ੱਕ ਸ਼ੁਬੇ ਦੇ ਇਸ ਅਨੰਦਪੁਰ ਸਾਹਿਬ ਕਨਸਟੀਚੁਐਂਸੀ ਨੂੰ ਰਿਕਾਰਡ ਵੋਟਾਂ ਨਾਲ ਜਿੱਤ ਕੇ ਤੇ ਭਾਰਤੀ ਜਨਤਾ ਪਾਰਟੀ ਇੱਥੋਂ ਰਿਕਾਰਡ ਬਣਾਏਗੀ। ਔਰ ਇਹ ਨੰਗਲ ਵਾਸਤੇ ਔਰ ਖਾਸ ਕਰ ਅਨੰਦਪੁਰ ਸਾਹਿਬ ਕਨਸਟੀਚੁਐਂਸੀ ਵਾਸਤੇ, ਕਿਉਂਕਿ ਇੱਕ ਐਸਾ ਨੇਤਾ ਨਰਿੰਦਰ ਮੋਦੀ ਜੀ ਨੇ ਇੱਥੇ ਦਿੱਤਾ ਹੈ ਜੋ ਬਿਲਕੁਲ ਬੇਦਾਗ, ਪੜ੍ਹਿਆ ਲਿਖਿਆ, ਪੀਐਚਡੀ, ਵਕੀਲ ਔਰ ਜਿਹੜਾ ਹਰ ਮੁੱਦੇ ਨੂੰ ਸਮਝਦਾਰ, ਬੜੇ ਗਰੀਬ ਪਰਿਵਾਰ ਤੋਂ ਇੱਕ ਮਾਸਟਰ ਦਾ ਬੇਟਾ ਜਿਹੜਾ ਆਪਣੀ ਮਿਹਨਤ ਦੇ ਨਾਲ ਅੱਜ ਇੱਥੋਂ ਤੱਕ ਪਹੁੰਚਿਆ ਹੈ। ਔਰ ਇਸ ਹਲਕੇ ਨੂੰ, ਕਿਉਂਕਿ ਇਹ ਬਹੁਤ ਪਿਛੜ ਚੁੱਕਾ ਹੈ, ਇਹ ਲੀਡਰਾਂ ਦੀ ਨਲਾਇਕੀ, ਉਹਨਾਂ ਦੀ ਕੰਮ ਚੋਰੀ ਔਰ ਕੁਛ ਨਾ ਕੀਤੇ ਦਾ ਅੱਜ ਫਲ ਇਹ ਸਾਰੀ ਕਨਸਟੀਚੁਐਂਸੀ ਭੁਗਤ ਰਹੀ ਹੈ। ਔਰ ਡਾਕਟਰ ਸੁਭਾਸ਼ ਸ਼ਰਮਾ ਇੱਕ ਐਸਾ ਨੇਤਾ ਹੈ ਜਿਹੜਾ ਇਸ ਇਲਾਕੇ ਦਾ ਨਕਸ਼ਾ ਬਦਲ ਦੇਗਾ। ਪੰਜਾਬ ਦੀ ਸਭ ਤੋਂ ਵਧੀਆ ਕਨਸਟੀਚੁਐਂਸੀਆਂ ਚੋਂ ਨੰਬਰ ਇੱਕ ਕਨਸਟੀਚੁਐਂਸੀ ਅਨੰਦਪੁਰ ਸਾਹਿਬ ਨੂੰ ਬਣਾ ਕੇ ਰੱਖਣਾ ਸਾਡਾ ਫੈਸਲਾ।
ਦਫ਼ਤਰ ਆਓ ਪਹਿਲਾਂ, ਇੱਥੇ ਰੀਬਨ ਲਾ ਕੇ ਉਦਘਾਟਨ ਕਰਾਂਗੇ। ਅਜੇ ਆਪਾਂ ਹੋਰ ਡੈਕੋਰੇਟ ਕਰਨਾ ਅੱਜ ਪਹਿਲਾਂ।
ਸਾਹਮਣੇ ਦੇਖਿਓ ਜੀ, ਸਾਹਮਣੇ ਪ੍ਰਧਾਨ ਜੀ।
ਓਕੇ।
ਡਾਕਟਰ ਸੁਭਾਸ਼ ਸ਼ਰਮਾ ਜਿੰਦਾਬਾਦ। ਡਾਕਟਰ ਸੁਭਾਸ਼ ਸ਼ਰਮਾ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ
ਚਾਰ ਸੌ ਪਾਰ, ਚਾਰ ਸੌ ਪਾਰ,
एक ही नारा, एक ही नाम,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
जय श्री राम।
हम उनको लाएंगे और उनको लाए हैं।
हम उनको लाएंगे, घर घर में हम तो भगवा
बात तो अपने परिवार में किया जाता है। जो अपने परिवार में बात नहीं करेगा फिर कभी कैसे कामयाबी पाएगा? देखो, ज्यादा नहीं कुछ कहूंगा। जब से केंद्र में बीजेपी आया है तब से कई काम हुआ है, पर रोड कितना साफ है आज तक। ये आडा मार्केट है, मेन मार्केट है ना, पहले भी आता तो कागज कितना पड़ा रहता था, छिलका पड़ा रहता था, क्या क्या पड़ा रहता था। पर ये रोड को देखने के बाद में पता लगता है कि कोई सरकार नया आया है, कोई व्यवस्था है।
भारतीय जनता पार्टी।
तो हमने नब्बे में इक्यानवे में वहाँ गया था पटियाला, पटियाला से नाभा गया था। तो नाभा जाते वक्त रास्ते में कूड़ा करकट बहुत था, है ना। एक माता जी जो थे, माता जी का पर्स गिर गया था। माता जी का एक पर्स गिर गया था और उसमें उस समय नब्बे इक्यानवे में उसमें बारह सौ रुपया था।
ਹੈਲੋ।
माता जी का पर्स जब गिर गया तो कहा माता जी कहाँ गिर गया, तो पता नहीं, वहाँ गाड़ी खड़ी हो गई, कहाँ गिरा कोई पता नहीं।
ਹਾਂਜੀ। ਠੀਕ ਹੈ ਜੀ, ਵਧੀਆ। ਹਾਂਜੀ ਹਾਂਜੀ, ਮੈਂ ਪਛਾਣ ਲਿਆ, ਸੇਵ ਹੈ ਨੰਬਰ।
कूड़ा करकट इतना ज्यादा था कि उधर से आते वक्त जब धीरे धीरे गाड़ी चली कार, तो देखा तो वहीं पर पड़ा हुआ था पैसा, पर्स था, पर्स था।
ਅੱਛਾ। ਅੱਛਾ।
ज़्यादा कहने का मतलब यह है कि आदमी भी साफ सुथरा हो गए हैं, रोड भी साफ सुथरा हो गया है, व्यवस्था भी साफ सुथरा हो गया है।
ਤੁਸੀਂ ਮੈਨੂੰ ਮੈਟਰ ਲਿਖ ਕੇ ਭੇਜ ਦਿਓ, ਫੋਟੋ ਭੇਜ ਦਿਓ, ਲਗਾ ਦੂੰਗਾ ਮੈਂ। ਹਾਂ।
और कभी कभी किसी के मन में थोड़ा बहुत खटाई भी होना, तो ऐसी समाज में आने के बाद में उसका भी मन साफ हो जाता है।
ਮੈਟਰ ਭੇਜ ਦੂੰਗਾ ਉਹਨੂੰ ਮੈਂ ਕੋਈ ਨਹੀਂ, ਤੁਸੀਂ ਮੈਟਰ ਲਿਖ ਕੇ ਭੇਜ ਦਿਓ ਅਤੇ ਫੋਟੋ ਭੇਜ ਦਿਓ।
तो अपने परिवार में देखो जीना चाहिए कैसे, रीति से जीना चाहिए, प्रीति से जीना चाहिए, रीति रिवाज से जीना चाहिए, प्रीति से जीना चाहिए और बड़े प्यार से एक दूसरे से मुस्कुराते हुए जीना चाहिए।
ਨਹੀਂ ਨਹੀਂ, ਤੁਸੀਂ ਭੇਜ ਦਿਓ ਮਾੜਾ ਮੋਟਾ ਲਿਖ ਕੇ ਨਾ। ਟਾਈਮ ਨਹੀਂ ਹੋਣਾ, ਮੈਂ ਐਕਚੁਅਲੀ ਖਬਰ ਖਬਰ ਕਰਦਾ ਪਿਆ ਮੈਂ ਮੈਂ ਕਰ ਦੂੰਗਾ, ਤੁਹਾਨੂੰ ਲਿੰਕ ਪਾ ਦੂੰਗਾ। ਠੀਕ ਹੈ, ਓਕੇ।
मुस्कुराने के लिए सिखाया बीजेपी ने हम सबको, केंद्र से मोदी बाबा ने, मोदी बाबा के लिए ताली बजा दो। मोदी एक बहन ने सब जगह बात सब नहीं किया जाता है ना। कल तो आप लोग आए थे वहां पर।
ਨੰਗਲ ਮੰਡਲ ਵੱਲੋਂ ਦਫ਼ਤਰ ਦਾ ਵਿਧੀਵਤ ਤਰੀਕੇ ਨਾਲ ਉਦਘਾਟਨ ਕੀਤਾ ਗਿਆ। ਸਾਨੂੰ ਬੜਾ ਅ, ਅੱਜ ਇਹ ਮਾਣ ਮਹਿਸੂਸ ਹੋਇਆ ਜਦੋਂ ਕਿਰਪਾਲਾਨੰਦ ਜੀ ਮਹਾਰਾਜ ਸਾਡੇ ਦਫ਼ਤਰ ਦਾ ਉਦਘਾਟਨ ਕਰਨ ਆਏ ਤੇ ਸੁਭਾਸ਼ ਜੀ ਦੇ ਛੋਟੇ ਭਰਾ ਸ਼ੈਲਾ ਜੀ ਵੀ ਨਾਲ ਹੈ ਤੇ ਡਾਕਟਰ ਪਰਮਿੰਦਰ ਜੀ ਤੇ ਅਟਵਾਲ ਜੀ ਤੇ ਸਾਰੇ ਨੰਗਲ ਮੰਡਲ ਦੀ ਟੀਮ, ਅੱਜ ਇਸ ਇਸ ਨੰਗਲ ਦੇ ਸਾਰੇ ਵਰਕਰ ਇਸ ਸਮਾਰੋਹ ਸ਼ਾਮਲ ਹੋਏ। ਹੁਣ ਅਸੀਂ ਇੱਕ ਪਦ ਯਾਤਰਾ ਕੱਢਾਂਗੇ ਤਾਂ ਕਿ ਸਾਰੀ ਮਾਰਕੀਟ 'ਚੋਂ ਘੁੰਮਾਂਗੇ ਤੇ ਲੋਕਾਂ ਨੂੰ ਮੋਦੀ ਸਾਹਿਬ ਦਾ ਸੁਨੇਹਾ ਦੇਵਾਂਗੇ। ਸੁਭਾਸ਼ ਜੀ ਬੜੇ ਵੱਡੇ ਮਾਰਜਨ ਨਾਲ ਨੰਗਲ ਤੋਂ ਜਿੱਤ ਜਿੱਤ ਵੱਲ ਜਾ ਰਹੇ ਹਨ। ਵੀਹ ਤਰੀਕ ਨੂੰ ਸੁਭਾਸ਼ ਸ਼ਰਮਾ ਜੀ ਨਿਆ ਨੰਗਲ ਵਿੱਚ ਸ਼ਾਮ ਨੂੰ ਸੱਤ ਵਜੇ ਪਹੁੰਚ ਰਹੇ ਹਨ ਤੇ ਸਾਰਿਆਂ ਨੂੰ ਅਪੀਲ ਹੈ ਕਿ ਸਾਰੇ ਆਪਣੇ ਆਪਣੇ ਯਾਰਾਂ ਮਿੱਤਰਾਂ ਨਾਲ ਤੇ ਪਰਿਵਾਰ ਦੇ ਨਾਲ ਉੱਥੇ ਹਾਜ਼ਰੀ ਦੇਣ, ਕਿਉਂਕਿ ਮੋਦੀ ਸਰਕਾਰ ਚਾਰ ਸੌ ਪਾਰ ਹੋਣ ਵਾਲੀ ਹੈ ਤੇ ਜਿਹਦੇ ਵਿੱਚ ਅਨੰਦਪੁਰ ਸਾਹਿਬ ਹਲਕਾ ਆਪਣੀ ਸ਼ਮੂਲੀਅਤ ਕਰਨ ਵਾਲਾ ਹੈ।